ਜਿਹੜਾ ਵਾਹਿਗੁਰੂ ਨੇ ਬਹੁਤ ਮਾੜਾ ਭਾਣਾ ਇਸ ਪਰਿਵਾਰ ਨਾਲ ਨਹੀਂ ਵਰਤਿਆ ਇਕੱਲੇ, ਸਾਡੇ ਸਾਰੇ ਬਾਰ ਦੇ ਮੈਂਬਰਾਂ ਨਾਲ, ਸਾਡੇ ਜੁਡੀਸ਼ੀਅਲ ਅਫਸਰ ਸਾਰੇ ਜਿਹੜੇ ਨੇ ਉਹ ਵੀ ਬਹੁਤ ਵਧੀਆ ਨੇਚਰ ਦਾ ਇਨਸਾਨ ਸੀ, ਜਿਹਨੂੰ ਕਹੀਏ ਵੀ ਬਹੁਤ ਨੇਕ ਇਨਸਾਨ ਸੀ, ਉਸ ਤਰ੍ਹਾਂ ਦਾ ਨੇਕ ਇਨਸਾਨ ਇਹ ਜਿਹੜਾ ਸੀ ਹੈਪੀ ਸਿੰਘ ਸੀ ਇਹ ਸੀ।
ਹੈਪੀ ਰਾਮ ਜਿਹੜਾ ਹੈਗਾ ਸੀ ਸਾਡੇ ਸਾਰੇ ਦਾ ਮਿਲਵਰਤਨ ਵਾਲਾ, ਸਾਰੀ ਕਚਹਿਰੀ ਦੇ ਮੁਲਾਜ਼ਮਾਂ ਦਾ, ਮੁਨਸ਼ੀਆਂ ਦਾ, ਵਕੀਲਾਂ ਨਾਲ ਬੜਾ ਸਹਿਚਾਰ ਰੱਖਦਾ ਸੀ ਬੰਦਾ, ਕਿਉਂਕਿ ਇੱਕ ਨਾਇਬ ਕੋਰਟ ਇੱਕ ਧੁਰਾ ਹੁੰਦਾ ਕੋਰਟ ਦਾ, ਵਕੀਲਾਂ ਤੇ ਕੋਰਟ ਦੇ ਵਿਚਾਲੇ, ਤੇ ਜਿਹੜਾ ਕਿ ਉਹ ਆਪਣੀ ਡਿਊਟੀ ਬੜੇ ਸਤਿਕਾਰ ਨਾਲ, ਬੜੇ ਪਿਆਰ ਨਾਲ ਨਿਭਾ ਰਿਹਾ ਸੀ। ਸੋ ਉਹਨਾਂ ਦਾ ਜਿਹੜਾ ਘਾਟਾ ਇੱਕ ਪਰਿਵਾਰ ਨੂੰ, ਉੱਠ ਰਹੇ ਪਰਿਵਾਰ ਨੂੰ ਜਿਹੜਾ ਹੈਗਾ ਇੱਕ ਨਾ ਪੂਰਾ ਹੋਣ ਵਾਲਾ ਇੱਕ ਘਾਟਾ ਸਾਰੇ ਪਰਿਵਾਰ ਨੂੰ ਤਾਂ ਪੈਣਾ ਹੀ ਪੈਣਾ, ਸਾਨੂੰ ਵੀ, ਸਾਡੇ ਵਕੀਲਾਂ ਨੂੰ, ਸਾਰੇ ਜੁਡੀਸ਼ਰੀ ਨੂੰ ਉਸ ਦਾ ਇੱਕ ਘਾਟਾ ਪਿਆ ਹੈ।
ਠੀਕ। ਢਿੱਲੋਂ ਸਾਹਿਬ, ਕਿਆ ਕਹੋਗੇ?
ਸਰ, ਹੈਪੀ ਰਾਮ ਬਹੁਤ ਹੀ ਇੱਕ ਨੇਕ ਦਿਲ ਇਨਸਾਨ ਸੀ, ਵਧੀਆ ਸੀ। ਹਾਲੇ ਬਹੁਤ ਛੋਟੀ ਉਮਰ ਸੀ, ਮਤਲਬ ਉਸਦੇ ਪਰਿਵਾਰ ਨੂੰ ਨਾ ਪੈਣ ਵਾਲਾ ਘਾਟਾ ਪਿਆ। ਸਾਡੇ ਜੋ ਸਮੂਹ ਬਾਰ ਮੈਂਬਰਸ ਨੇ, ਵਕੀਲ ਭਾਈਚਾਰਾ, ਸਾਡੇ ਸਟਾਫ ਮੈਂਬਰ, ਸਾਰਿਆਂ ਨਾਲ ਹੀ ਉਹਦਾ ਸਹਿਚਾਰ ਬਹੁਤ ਚੰਗਾ ਸੀ। ਅੱਜ ਸਾਰੇ ਹੀ ਇਸ ਭਾਣੇ ਤੋਂ ਮਤਲਬ ਦੁਖੀ ਹਨ। ਸਾਡੇ ਸਾਰੇ ਬਾਰ ਮੈਂਬਰ, ਸਾਡਾ ਸਟਾਫ ਬਹੁਤ ਹੀ ਅਫਸੋਸ ਦੇ ਹਾਲਾਤ ਵਿੱਚ ਹੈ।
ਸਮਾਣਾ ਅਦਾਲਤ ਦੇ ਵਿੱਚ ਨਾਇਬ ਕੋਰਟ ਦੀ ਡਿਊਟੀ ਨਿਭਾ ਰਹੇ ਹੈਪੀ ਰਾਮ, ਜੋ ਕਿ ਗਾਜੀ ਸਲਾਰ ਦੇ ਰਹਿਣ ਵਾਲੇ ਸੀ, ਉਹਨਾਂ ਦੀ ਇੱਕ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ। ਉਹਨਾਂ ਕੇ ਸ਼ਰਧਾਂਜਲੀ ਅੰਤਿਮ ਦੇ ਵਿੱਚ ਸੰਸਕਾਰ ਦੇ ਸਮੇਂ ਇਲਾਕੇ ਦੇ ਵਕੀਲ ਪੰਜਾਬ ਪੁਲਿਸ ਵੱਲੋਂ ਸਨਮਾਨ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਔਰ ਇਸ ਮੌਕੇ ਤੇ ਸਮਾਣਾ ਅਦਾਲਤ ਦੇ ਜਿੰਨੇ ਵੀ ਜੱਜ ਹੈ, ਸੀਨੀਅਰ ਡਿਵੀਜ਼ਨ, ਸਿਵਲ ਜੱਜ, ਜੂਨੀਅਰ ਜੱਜ, ਸਾਰਿਆਂ ਨੇ ਆ ਕੇ ਸ਼ਰਧਾਂਜਲੀ ਦਿੱਤੀ ਅਤੇ ਵਕੀਲ ਭਾਈਚਾਰੇ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, news18 punjab, Samana.
ਜਿਹੜਾ ਵਾਹਿਗੁਰੂ ਨੇ ਬਹੁਤ ਮਾੜਾ ਭਾਣਾ ਇਸ ਪਰਿਵਾਰ ਨਾਲ ਨਹੀਂ ਵਰਤਿਆ ਇਕੱਲੇ, ਸਾਡੇ ਸਾਰੇ ਬਾਰ ਦੇ ਮੈਂਬਰਾਂ ਨਾਲ, ਸਾਡੇ ਜੁਡੀਸ਼ੀਅਲ ਅਫਸਰ ਸਾਰੇ ਜਿਹੜੇ ਨੇ ਉਹ ਵੀ ਬਹੁਤ ਵਧੀਆ ਨੇਚਰ ਦਾ ਇਨਸਾਨ ਸੀ, ਜਿਹਨੂੰ ਕਹੀਏ ਵੀ ਬਹੁਤ ਨੇਕ ਇਨਸਾਨ ਸੀ, ਉਸ ਤਰ੍ਹਾਂ ਦਾ ਨੇਕ ਇਨਸਾਨ ਇਹ ਜਿਹੜਾ ਸੀ ਹੈਪੀ ਸਿੰਘ ਸੀ ਇਹ ਸੀ।
ਹੈਪੀ ਰਾਮ ਜਿਹੜਾ ਹੈਗਾ ਸੀ ਸਾਡੇ ਸਾਰੇ ਦਾ ਮਿਲਵਰਤਨ ਵਾਲਾ, ਸਾਰੀ ਕਚਹਿਰੀ ਦੇ ਮੁਲਾਜ਼ਮਾਂ ਦਾ, ਮੁਨਸ਼ੀਆਂ ਦਾ, ਵਕੀਲਾਂ ਨਾਲ ਬੜਾ ਸਹਿਚਾਰ ਰੱਖਦਾ ਸੀ ਬੰਦਾ, ਕਿਉਂਕਿ ਇੱਕ ਨਾਇਬ ਕੋਰਟ ਇੱਕ ਧੁਰਾ ਹੁੰਦਾ ਕੋਰਟ ਦਾ, ਵਕੀਲਾਂ ਤੇ ਕੋਰਟ ਦੇ ਵਿਚਾਲੇ, ਤੇ ਜਿਹੜਾ ਕਿ ਉਹ ਆਪਣੀ ਡਿਊਟੀ ਬੜੇ ਸਤਿਕਾਰ ਨਾਲ, ਬੜੇ ਪਿਆਰ ਨਾਲ ਨਿਭਾ ਰਿਹਾ ਸੀ। ਸੋ ਉਹਨਾਂ ਦਾ ਜਿਹੜਾ ਘਾਟਾ ਇੱਕ ਪਰਿਵਾਰ ਨੂੰ, ਉੱਠ ਰਹੇ ਪਰਿਵਾਰ ਨੂੰ ਜਿਹੜਾ ਹੈਗਾ ਇੱਕ ਨਾ ਪੂਰਾ ਹੋਣ ਵਾਲਾ ਇੱਕ ਘਾਟਾ ਸਾਰੇ ਪਰਿਵਾਰ ਨੂੰ ਤਾਂ ਪੈਣਾ ਹੀ ਪੈਣਾ, ਸਾਨੂੰ ਵੀ, ਸਾਡੇ ਵਕੀਲਾਂ ਨੂੰ, ਸਾਰੇ ਜੁਡੀਸ਼ਰੀ ਨੂੰ ਉਸ ਦਾ ਇੱਕ ਘਾਟਾ ਪਿਆ ਹੈ।
ਠੀਕ। ਢਿੱਲੋਂ ਸਾਹਿਬ, ਕਿਆ ਕਹੋਗੇ?
ਸਰ, ਹੈਪੀ ਰਾਮ ਬਹੁਤ ਹੀ ਇੱਕ ਨੇਕ ਦਿਲ ਇਨਸਾਨ ਸੀ, ਵਧੀਆ ਸੀ। ਹਾਲੇ ਬਹੁਤ ਛੋਟੀ ਉਮਰ ਸੀ, ਮਤਲਬ ਉਸਦੇ ਪਰਿਵਾਰ ਨੂੰ ਨਾ ਪੈਣ ਵਾਲਾ ਘਾਟਾ ਪਿਆ। ਸਾਡੇ ਜੋ ਸਮੂਹ ਬਾਰ ਮੈਂਬਰਸ ਨੇ, ਵਕੀਲ ਭਾਈਚਾਰਾ, ਸਾਡੇ ਸਟਾਫ ਮੈਂਬਰ, ਸਾਰਿਆਂ ਨਾਲ ਹੀ ਉਹਦਾ ਸਹਿਚਾਰ ਬਹੁਤ ਚੰਗਾ ਸੀ। ਅੱਜ ਸਾਰੇ ਹੀ ਇਸ ਭਾਣੇ ਤੋਂ ਮਤਲਬ ਦੁਖੀ ਹਨ। ਸਾਡੇ ਸਾਰੇ ਬਾਰ ਮੈਂਬਰ, ਸਾਡਾ ਸਟਾਫ ਬਹੁਤ ਹੀ ਅਫਸੋਸ ਦੇ ਹਾਲਾਤ ਵਿੱਚ ਹੈ।
ਸਮਾਣਾ ਅਦਾਲਤ ਦੇ ਵਿੱਚ ਨਾਇਬ ਕੋਰਟ ਦੀ ਡਿਊਟੀ ਨਿਭਾ ਰਹੇ ਹੈਪੀ ਰਾਮ, ਜੋ ਕਿ ਗਾਜੀ ਸਲਾਰ ਦੇ ਰਹਿਣ ਵਾਲੇ ਸੀ, ਉਹਨਾਂ ਦੀ ਇੱਕ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ। ਉਹਨਾਂ ਕੇ ਸ਼ਰਧਾਂਜਲੀ ਅੰਤਿਮ ਦੇ ਵਿੱਚ ਸੰਸਕਾਰ ਦੇ ਸਮੇਂ ਇਲਾਕੇ ਦੇ ਵਕੀਲ ਪੰਜਾਬ ਪੁਲਿਸ ਵੱਲੋਂ ਸਨਮਾਨ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਔਰ ਇਸ ਮੌਕੇ ਤੇ ਸਮਾਣਾ ਅਦਾਲਤ ਦੇ ਜਿੰਨੇ ਵੀ ਜੱਜ ਹੈ, ਸੀਨੀਅਰ ਡਿਵੀਜ਼ਨ, ਸਿਵਲ ਜੱਜ, ਜੂਨੀਅਰ ਜੱਜ, ਸਾਰਿਆਂ ਨੇ ਆ ਕੇ ਸ਼ਰਧਾਂਜਲੀ ਦਿੱਤੀ ਅਤੇ ਵਕੀਲ ਭਾਈਚਾਰੇ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, news18 punjab, Samana.